Punjab ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ। ਦੱਸ ਦਈਏ ਕਿ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ 61 ਪੈਸੇ ਦਾ ਵਾਧਾ ਕੀਤਾ ਗਿਆ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ 92 ਪੈਸੇ ਦਾ ਵਾਧਾ ਕੀਤਾ ਗਿਆ ਹੈ। ਸੋ ਇਹ ਵਾਧਾ ਵੈ ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਵੈ, ਜਿਸ ਦੀ ਵਜ੍ਹਾ ਤੋਂ ਦੱਸੀ ਜਾ ਰਹੀ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਕਿ ਪੰਜਾਬ ਨੂੰ, ਸੂਬੇ ਨੂੰ ਜੋ ਕਿ ਫੰਡ ਨੇ ਉਹ ਭੇਜਣੇ ਬੰਦ ਕਰ ਦਿੱਤੇ ਗਏ ਨੇ, ਜਿਸ ਕਰਕੇ ਸੂਬੇ ਦੀ ਵਿੱਤੀ ਸਥਿਤੀ ਨੂੰ ਦਰੁਸਤ ਕਰਨ ਦੇ ਲਈ ਸੋ ਇਹ ਫੈਸਲਾ ਲਿੱਤਾ ਗਿਆ ਹੈ। ਸੋ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਹੋਰ ਵੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜਿਸ ਕਰਕੇ ਸੂਬੇ ਦੀ ਜੋ ਵਿੱਤੀ ਸਥਿਤੀ ਆ ਉਸ ਨੂੰ ਬਰਕਰਾਰ ਰੱਖਣ ਦੇ ਲਈ ਜੋ ਇਹ ਵਾਧਾ ਹੈ, ਜੋ ਮਾਮੂਲੀ ਵਾਧੇ ਨੇ ਉਹ ਕੀਤੇ ਗਏ ਨੇ। ਸੋ ਇਹ ਕਹਿ ਸਕਦੇ ਹਾਂ ਕਿ ਜੋ ਮਾਮੂਲੀ ਜਿਹਾ ਵਾਧਾ ਹੈ ਜੋ ਕਿ 62 ਪੈਸੇ, 61 ਪੈਸੇ ਅਤੇ 92 ਪੈਸੇ ਦਾ ਕੀਤਾ ਗਿਆ ਹੈ। ਇਸੇ ਨਾਲ ਸੂਬਾ ਸਰਕਾਰ ਨੂੰ ਵਿੱਤੀ ਸਹਾਇਤਾ ਮਿਲੇਗੀ, ਯਾਨੀ ਕਿ ਸੂਬੇ ਦੇ ਵਿੱਚ ਕਾਫੀ ਜ਼ਿਆਦਾ ਮਦਦ ਮਿਲੇਗੀ। ਸੋ ਇਸ ਦੇ ਵਿੱਚ ਕੀ ਸੂਬਾ ਸਰਕਾਰ ਨੂੰ ਲਗਭਗ ਪੈਟਰੋਲ ਦੀਆਂ ਕੀਮਤਾਂ ਦੇ ਵਿੱਚ 300 ਜੋ ਕਿ 95 ਕਰੋੜ ਦਾ ਜੋ ਮਾਲੀਆ ਸਹਾਇਤਾ ਮਿਲੇਗੀ। ਸੋ ਇਸ ਦੇ ਨਾਲ ਨਾਲ 150 ਕਰੋੜ ਡੀਜ਼ਲ ਦੇ ਵਿੱਚ ਸਹਾਇਤਾ ਮਿਲੇਗੀ। ਸੋ ਇਸ ਦੇ ਨਾਲ ਆਮਦਨ ਹੈ ਜੋ ਸਰਕਾਰ ਨੂੰ ਇੰਨੀ ਹੋਵੇਗੀ। ਸੋ ਜੇਕਰ ਗੱਲ ਕਰੀਏ ਬਾਕੀ ਜੋ ਵਿੱਤ ਦੀ ਜੋ ਕਿ ਵੱਡੇ ਫੈਸਲੇ ਹੈ ਸਰਕਾਰ ਦੇ ਵੱਲੋਂ ਲਿੱਤੇ ਗਏ ਨੇ, ਉਸ ਦੇ ਵਿੱਚ ਕੀ ਜੋ ਟੈਕਸ ਹੈ ਔਰ 3 ਵੀਲਰ ਦੇ ਜੋ ਕਮਰਸ਼ੀਅਲ ਨੇ, ਜੋ 3 ਮਹੀਨੇ ਬਾਅਦ ਉਹਨਾਂ ਨੂੰ ਟੈਕਸ ਅਦਾ ਕਰਨਾ ਪੈਂਦਾ ਸੀ, ਉਸ ਨੂੰ ਸਰਕਾਰ ਨੇ ਹੁਣ ਖਤਮ ਕਰ ਦਿੱਤਾ ਵਾ, ਯਾਨੀ ਕਿ ਹੁਣ 3 ਵੀਲਰ ਦਾ ਜੋ ਟੈਕਸ ਹੈ ਉਹ ਹੁਣ ਸਾਲ ਬਾਅਦ ਭਰਨਾ ਪਵੇਗਾ। ਸੋ ਇਸ ਦੇ ਨਾਲ ਨਾਲ ਸਰਕਾਰ ਦੇ ਵੱਲੋਂ ਹੋਰ ਵੀ ਕਈ ਐਲਾਨ ਹੈ ਜੋ ਕੀਤੇ ਗਏ ਨੇ। ਜੇਕਰ ਗੱਲ ਕਰੀਏ ਜੋ ਵਾਹਨ ਖਰੀਦਣ ਦੀ, ਤਾਂ ਵਾਹਨ ਖਰੀਦਣ ਸਮੇਂ ਜੇਕਰ ਜੋ ਟੈਕਸ ਹੈ 4 ਸਾਲ ਦਾ ਇਕੱਠਾ ਦਿੱਤਾ ਜਾਵੇਗਾ ਤਾਂ 10% ਦੀ ਛੋਟ ਹੈ ਦਿੱਤੀ ਜਾਵੇਗੀ। ਸੋ ਇਸ ਦੌਰਾਨ ਜੇਕਰ 10 ਸਾਲ ਦਾ, 8 ਸਾਲ ਦਾ ਜੇਕਰ ਟੈਕਸ ਇਕੱਠਾ ਦਿੱਤਾ ਜਾਵੇਗਾ ਤਾਂ 20% ਦੀ ਇਸ ਦੇ ਵਿੱਚ ਛੂਟ ਦਿੱਤੀ ਜਾਵੇਗੀ। ਸੋ ਇਹ ਜੋ ਇਸ ਦੇ ਨਾਲ ਨਾਲ ਜੋ ਬਿਜਲੀ ਨੂੰ ਲੈ ਕੇ ਵੀ ਇੱਕ ਵੱਡਾ ਬਿਆਨ ਦਿੱਤਾ ਵਾ, ਯਾਨੀ ਕਿ ਮੁਫਤ ਬਿਜਲੀ ਹੈ ਜੋ ਪੰਜਾਬ ਦੇ ਵਿੱਚ ਦਿੱਤੀ ਜਾ ਰਹੀ ਹੈ, ਉਸ ਵਿੱਚ ਵੀ ਇੱਕ ਵੱਡਾ ਬਿਆਨ ਦਿੱਤਾ ਵਾ ਕਿ ਪੰਜਾਬ ਦੇ ਵਿੱਚ ਜੋ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ ਉਹ ਇਸੇ ਤਰ੍ਹਾਂ ਹੀ ਬਰਕਰਾਰ ਰਹੇਗੀ, ਯਾਨੀ ਕਿ ਲੋਕਾਂ ਨੂੰ ਬਿਜਲੀ ਦੇ ਬਿੱਲ ਅਜੇ ਵੀ ਜ਼ੀਰੋ ਹੀ ਆਉਣ ਵਾਲੇ ਹੈ। ਸੋ ਇਸ ਦੇ ਨਾਲ ਨਾਲ ਜੋ ਕਿ ਬਾਕੀ ਕਮਰਸ਼ੀਅਲ ਬਿਜਲੀ ਹੈ ਉਸ ਦੇ ਉੱਤੇ ਜੋ ਕਿ 3 ਰੁਪਏ ਦਾ ਵਾਧਾ ਕੀਤਾ ਗਿਆ ਹੈ। ਸੋ ਇਸ ਵਿੱਚ ਦੱਸ ਦਈਏ ਕਿ ਇਹ ਜੋ ਵਾਧੇ ਨੇ, ਸਰਕਾਰ ਦਾ ਕਹਿਣਾ ਹੈ ਕਿ ਇਸ ਕਰਕੇ ਕੀਤੇ ਗਏ ਨੇ ਕਿ ਪੰਜਾਬ ਦੇ ਵਿੱਚ ਜੋ ਕਿ ਖਜ਼ਾਨੇ ਨੇ ਕਾਫੀ ਘੱਟ ਨੇ, ਸੋ ਉਹਨਾਂ ਨੂੰ ਬਰਕਰਾਰ ਬਣਾਏ ਰੱਖਣ ਦੇ ਲਈ ਇਹ ਵਾਧੇ ਕੀਤੇ ਜਾ ਰਹੇ ਨੇ। ਸੋ ਇਸ ਦੌਰਾਨ ਜੋ ਸੂਬੇ ਦੇ ਵਿੱਚ ਕਈ ਚੀਜ਼ਾਂ ਦੇ ਉੱਤੇ ਜੋ ਕਿ ਵੈਟ ਵਧਾਈ ਹੈ, ਜਿਸ ਦੇ ਵਿੱਚ ਕਿ ਪੈਟਰੋਲ, ਡੀਜ਼ਲ ਅਤੇ ਜੋ ਬਿਜਲੀ ਵੀ ਹੈ, ਜੋ ਕਿ ਕਮਰਸ਼ੀਅਲ ਬਿਜਲੀ ਹੈ, ਉਸ ਦੇ ਉੱਤੇ ਵੀ ਜੋ ਕਿ ਪ੍ਰਾਈਸ ਹੈ, ਕੀਮਤਾਂ ਨੇ ਵਾਧਾ ਕੀਤਾ ਗਿਆ ਹੈ। ਸੋ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ 61 ਪੈਸੇ ਅਤੇ 92 ਪੈਸੇ ਦਾ ਵਾਧਾ ਕੀਤਾ ਗਿਆ ਹੈ ਔਰ ਇਸ ਦੇ ਨਾਲ ਕੀ ਸੂਬਾ ਸਰਕਾਰ ਨੂੰ ਜੋ ਸਹਾਇਤਾ ਹੋਣ ਵਾਲੀ, ਯਾਨੀ ਕਿ ਇਸ ਦੇ ਨਾਲ ਸੂਬਾ ਸਰਕਾਰ ਨੂੰ ਆਮਦਨ ਹੈ ਜੋ 395 ਕਰੋੜ ਅਤੇ 150 ਕਰੋੜ ਆਮਦਨ ਇਸ ਦੇ ਨਾਲ ਹੋਣ ਵਾਲੀ ਹੈ। ਸੋ ਸੂਬੇ ਦੇ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਜੋ ਕਿ ਵਧੀਆਂ ਨੇ, ਇਸ ਦੇ ਨਾਲ ਨਾਲ ਸੂਬੇ ਦੇ ਵਿੱਚ ਜੋ ਕਿ 3 ਵੀਲਰ ਗੱਡੀਆਂ ਨੇ, ਸੋ ਉਹਨਾਂ ਦਾ ਜੋ ਕਿ ਟੈਕਸ ਹਰ ਤਿਮਾਹੀ ਤੇ ਦੇਣਾ ਪੈਂਦਾ ਸੀ, ਉਹ ਹੁਣ ਸਾਲ ਬਾਅਦ ਦੇਣਾ ਪਵੇਗਾ। ਇਸ ਦੇ ਨਾਲ ਨਾਲ ਜੋ ਸੂਬੇ ਦੇ ਵਿੱਚ ਬਿਜਲੀ ਮੁਫਤ ਹੈ ਜੋ ਦਿੱਤੀ ਜਾ ਰਹੀ ਸੀ, ਸੋ ਉਸ ਬਾਰੇ ਜਾਣਕਾਰੀ ਦਿੱਤੀ ਹੈ ਹਰਪਾਲ ਚੀਮਾ ਨੇ, ਜੋ ਕਿ ਫਾਈਨੈਂਸ ਮਿਨਿਸਟਰ ਨੇ ਪੰਜਾਬ ਦੇ, ਕਿ ਇਸੇ ਤਰ੍ਹਾਂ ਹੀ ਬਰਕਰਾਰ ਰਹੇਗੀ ਔਰ ਜੋ ਮੁਫਤ ਬਿਜਲੀ ਹੈ, ਲੋਕਾਂ ਦੇ ਬਿੱਲ ਹੈ ਜੋ ਅਜੇ ਵੀ ਜ਼ੀਰੋ ਹੀ ਆਣਗੇ। ਸੋ ਇਸ ਦੇ ਨਾਲ ਨਾਲ ਜੋ ਕਮਰਸ਼ੀਅਲ ਜੋ ਬਿਜਲੀ ਹੈ, ਮੀਟਰ ਹੈ, ਉਹਨਾਂ ਦੇ ਉੱਤੇ ਜੋ ਯੂਨਿਟ ਹੈ 3 ਰੁਪਏ ਯੂਨਿਟ ਦਾ ਇਜ਼ਾਫਾ ਕੀਤਾ ਗਿਆ ਹੈ। ਸੋ ਇਹ ਇਜ਼ਾਫਾ ਹੈ ਜੋ ਪੰਜਾਬ ਦੀ ਵਿੱਤੀ ਹਾਲਤ ਨੂੰ ਬਰਕਰਾਰ ਰੱਖਣ ਦੇ ਲਈ ਕੀਤਾ ਗਿਆ ਹੈ।